ਪੁਲਿਸ ਦੀ ਗ੍ਰਿਫਤ ਵਿੱਚ ਖੜਾ ਇਹ ਸ਼ਖਸ ਹੈ ਗੈਂਗਸਟਰ ਸੁੱਖਾ ਬਾਡ਼ੇਵਾਲੀਆ ਦਾ ਸਾਥੀ ਗੁਰਿੰਦਰਜੀਤ ਸਿੰਘ ਗੋਲਡੀ। Ludhiana ਦੇ ਦੁੱਗਰੀ ਇਲਾਕੇ ਵਿੱਚ 9 ਫਰਵਰੀ ਨੂੰ ਦਿਨ ਦਿਹਾੜੇ ਕੀਤੀ ਗਈ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਗੈਂਗਸਟਰ ਬਾਡ਼ੇਵਾਲੀਆ ਤੇ ਉਸ ਦੇ ਬਾਕੀ ਸਾਥੀ ਫਰਾਰ ਨੇ।
ਜਿਹਦੇ ਵਿੱਚ 5-6 ਦੋਸ਼ੀ ਸੀਗੇ, ਜਿਨ੍ਹਾਂ ਵਿੱਚੋਂ ਕੱਲ੍ਹ ਸ਼ਾਮੀ ਅਸੀਂ ਇੱਕ ਦੋਸ਼ੀ ਗੁਰਿੰਦਰਜੀਤ ਸਿੰਘ ਉਰਫ ਗੋਲਡੀ son of Gulzar Singh, residence of Maidpura ਨੂੰ ਗ੍ਰਿਫਤਾਰ ਕਰ ਲਿਆ ਹੈ। ਅੱਗੇ ਤਫਤੀਸ਼ ਜਾਰੀ ਹੈ, ਬਾਕੀ ਦੋਸ਼ੀ ਫੜਨ ਵਿੱਚ ਕੋਸ਼ਿਸ਼ ਜਾਰੀ ਹੈ। ਕੋਸ਼ਿਸ਼ ਪੜਤਾਲ ਕਰਨੀ ਕਿੰਨੇ ਚਿਰ ਤੋਂ ਲੱਗਿਆ ਸੀ ਨਾਲ, ਬਿਲਕੁਲ ਵਾਕਫ ਸੀਗਾ, ਪਤਾ ਕਰਦੇ ਕਿੰਨੇ ਚਿਰ ਤੋਂ ਇਹਦੇ ਨਾਲ ਸੰਬੰਧ ਸੀ ਤੇ ਕੀ ਕੀ ਪਹਿਲਾਂ ਕੀਤਾ। ਇਹਨਾਂ ਦੇ ਨਾਲ 5 ਬੰਦੇ ਹੋਰ ਸੀਗੇ, ਜਿਨ੍ਹਾਂ ਦੇ ਵਿੱਚ ਰਵਿੰਦਰ ਵਰਮਾ, ਰਾਜਕੁਮਾਰ ਵਰਮਾ, ਗੁਲਜ਼ਾਰ ਸਿੰਘ ਗਰੇਵਾਲ ਤੇ 2-3 ਹੋਰ ਬੰਦੇ ਸੀਗੇ। ਦੁੱਗਰੀ ਇਲਾਕੇ ਦੇ ਰਹਿਣ ਵਾਲੇ।
ਬਾਕੀ ਆਇਡੈਂਟੀਫਾਈ ਹੋ ਗਏ ਸਾਰੇ?
ਫਿਰ।
ਦਰਅਸਲ 9 ਫਰਵਰੀ ਨੂੰ ਦਿਨ ਦਿਹਾੜੇ ਸੁੱਖਾ ਬਾਡ਼ੇਵਾਲੀਆ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਇੱਕ ਦੁਕਾਨਦਾਰ ਕਿਰਨਪਾਲ ਸਿੰਘ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੌਰਾਨ ਕਿਰਨਪਾਲ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦਾ Ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।